ਆਜਾ, ਦੇਖ ਲੈ ਕੀ ਕਹਿਣਾ।
ਆਹ ਆਪਣੇ ਕੋਲ ਪੰਜ ਇੱਟਾਂ ਆ।
ਹਾਂ।
ਠੀਕ ਹੈ ਜੀ?
ਹਾਂ।
ਪੰਜ ਇੱਟਾਂ ਆ, ਇੱਧਰ ਨੂੰ ਵੀ ਪੰਜ ਆ, ਤਿੰਨ ਆ।
ਤਿੰਨ ਤਿੰਨ।
ਇੱਧਰ ਨੂੰ ਵੀ ਤਿੰਨ।
ਹਾਂ।
ਠੀਕ ਆ ਨਾ?
ਹਾਂ।
ਸਹੀ ਆ ਜੀ?
ਹਾਂ।
ਇੱਕ ਇੱਟ ਵਿੱਚ ਹੋਰ ਪਾ ਦੇਣੀ ਆ।
ਹਾਂ, ਤਿੰਨ ਬਣਾਣੀਆਂ।
ਫੇਰ ਤਿੰਨ ਤਿੰਨ ਹੀ ਰਹਿਣੀਆਂ ਚਾਹੀਦੀਆਂ।
ਇੱਕ ਇੱਟ ਪਾਣੀ ਵਿੱਚ।
ਆਹ ਦੇਖ ਲਓ, ਇੱਧਰਲੇ ਪਾਸੇ ਨੂੰ ਵੀ ਤਿੰਨ ਆ।
ਹਾਂ।
ਇੱਧਰ ਨੂੰ ਵੀ ਤਿੰਨ ਆ। ਆਹ ਇੱਟ ਵੀ ਵਿੱਚ ਪਾ ਦੇਣੀ ਆ।
ਹਾਂ।
ਜਮਾ ਕਰ ਦੇਣੀ, ਵਿੱਚੇ ਰੱਖ ਦੇਣੀ ਕਿਤੇ।
ਵਿੱਚੇ ਰੱਖਣੀ ਵਿੱਚ।
ਜਿੱਧਰ ਮਰਜ਼ੀ ਰੱਖੋ, ਜੋ ਮਰਜ਼ੀ ਕਰੋ।
ਤਿੰਨ ਤਿੰਨ।
ਇੱਟਾਂ ਫੇਰ ਇੱਧਰ ਹੀ ਤਿੰਨ ਤਿੰਨ ਹੀ ਹੋਣ।
ਤਿੰਨ ਤਿੰਨ ਹੀ ਹੋਣ।
ਹਾਂਜੀ।
ਓਕੇ, ਆਹ ਵਿੱਚ ਕਰਨੀ ਹੈ?
ਇਹ ਵੀ ਵਿੱਚ ਰੱਖਣੀ ਹੈ।
ਕਰਨੀ ਵਿੱਚ?
ਹਾਂਜੀ, ਹਾਂਜੀ, ਰੱਖੋ ਵਿੱਚ, ਕਰੋ ਇਹਨੂੰ ਜਮਾ ਤੇ।
ਚੱਲ ਪਰ ਤੂੰ ਕਰ ਫਿਰ ਇੱਕ ਵਾਰ।
ਪੰਜ ਇੱਟਾਂ ਹੁਣ ਛੇ ਆ, ਇਹਨੂੰ ਤਿੰਨ ਤਿੰਨ ਕਰਨਾ ਫੇਰ। ਇਹ ਹੋ ਗਈਆਂ ਤੇਰੀਆਂ ਚਾਰ ਇੱਧਰ ਨੂੰ।
ਜਲਦੀ ਕਰ, ਜਲਦੀ ਫੜਤੀ ਹੈ।
ਇੱਧਰ ਨੂੰ ਚਾਰ ਹੋ ਗਈਆਂ। ਲਾਓ, ਲਾਓ ਦਿਮਾਗ, ਦਿਮਾਗ ਤੇਜ਼ ਹੋਣਾ ਹੈ ਇਹਦੇ ਨਾਲ। ਜਿੰਨਾ ਦਿਮਾਗ ਨੂੰ ਖਰਚੋਗੇ, ਉਨਾ ਵਧਣਾ ਇਹ।
इसको वहीं पर रख दो पाजी। इसको उसी पर रखो तो।
ਰੱਖ ਦੇ।
कितना है?
ਇੱਧਰ ਨੂੰ ਹੋਇਆ, ਇੱਧਰ ਨੂੰ ਹੋ ਕੇ ਦਿਖਾ ਦੇ।
इधर से भी गिनो तीन, इधर से भी गिनो तीन।
ਇੱਥੇ ਗੱਭੇ ਕਿੱਥੇ ਗਈ?
नहीं, सही है।
ਓਕੇ ਜੀ, ਓਕੇ।
ਲੈ ਬੰਦੇ ਦਾ ਦੇਖ ਲੈ, ਠੀਕ ਆ?
हाँ जी, ठीक है।
ਓਕੇ।
ਕਿਉਂ ਸਰਦਾਰ ਜੀ, ਭਾਜੀ? ਬਾਦੇ?
ਤਿੰਨ ਤਿੰਨ ਹੋ ਗਈਆਂ।
ਕੈਸ਼? ਸਵਾਲ ਤਾਂ ਆਪਣਾ ਇਹੀ ਸੀਗਾ ਵੈਸੇ।
ਓਕੇ ਹੋ ਗਿਆ। ਓਕੇ।
ਓਕੇ ਆ ਵੀ ਮੁੰਡੇ ਦਾ ਸਹੀ ਕਰ ਦੇ।
ਓਕੇ, ਓਕੇ, ਓਕੇ।
ਦੇਖ ਲਓ।
ਹਾਂ, ਓਕੇ।
ਹਜੇ ਵੀ ਤੇ ਤੂੰ ਵੀ ਦੇਖ ਲੈ, ਤੇਰਾ ਤੂੰ ਲਾ ਦਿਮਾਗ, ਤੂੰ ਵੀ ਲਾ ਦੇ। ਕੋਈ ਲਾ ਦਾ ਦਿਮਾਗ, ਕੋਈ ਨਹੀਂ, ਵੰਡ ਦੇ ਵੀਡੀਓ ਹਜੇ। ਤੂੰ ਕਿੱਦਾਂ ਕਹਿਣਾ?
ਮੈਂ ਏਦਾਂ ਕਹਿੰਦਾ।
ਹੁਣ ਗਿਣੋ।
ਉਧਰ ਚਾਰ ਹੋ।
ਉਧਰ ਚਾਰ ਹੋ ਗਈਆਂ, ਇੱਧਰ ਵੀ ਚਾਰ।
इधर भी चार।
ਇਹ ਉਧਰ ਚੜ੍ਹਨੇ ਉੱਪਰ ਹੀ, ਉਹ ਸਹੀ ਆ, ਓਕੇ ਹੋ ਗਈ, ਓਕੇ ਹੋ ਗਈ।
ਨਹੀਂ, ਨਹੀਂ।
ਨਹੀਂ, ਫਿਰ ਠੀਕ ਹੀ ਆ।
ਇਹ ਚਾਰ ਚਾਰ ਹੋ ਗਈਆਂ।
ਚਾਰ ਚਾਰ ਹੁੰਦਾ, ਗਿਣ ਲਓ।
ਤਿੰਨ ਤਿੰਨ ਕਰਨੀ ਆ ਆਪਾਂ।
ਤਿੰਨ ਤਿੰਨ ਫਿਰ ਉਦਾਂ ਹੀ ਹੋਣੀ ਆ, ਕਿੱਦਾਂ ਉਹ ਬਣਾ
ਕਰ ਰੱਖਦੇ ਆ ਨਾ।
ਦੇਖ। ਲਓ ਵੀ, ਇਹ ਵੀ ਸ਼ੱਕ ਨਿਕਲ ਗਈ ਆ। ਸਵਾਲ ਹੋ ਗਿਆ ਫਾਈਨਲ।
ਕਿੰਨੀਆਂ ਗੱਲ, ਕਿੰਨੀਆਂ ਲੋਡ ਕੀਤੀਆਂ?
100 ਬੰਡਲ।
ਹੈਂ?
100 ਬੰਡਲ।
ਪੂਰਾ ਗਿਣਤੀ ਕੀਤਾ?